ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਥੋੜ੍ਹੀ ਬਹੁਤ ਉਮੀਦ ਬਾਕੀ ਹੈ ਕਿ ਪੰਜਾਬ ਦੇ ਵਿੱਚ ਤੁਸੀਂ, ਤੁਹਾਡੇ ਰਿਸ਼ਤੇਦਾਰ ਜਾਂ ਤੁਹਾਡੇ ਪਿੰਡ ਮੁਹੱਲੇ ਵਾਲੇ ਸੁਰੱਖਿਅਤ ਹੋਣਗੇ, ਤਾਂ ਤੁਸੀਂ ਇਹ ਭੁਲੇਖਾ ਹੁਣੇ ਕੱਢ ਦਿਓ, ਕਿਉਂਕਿ ਪੰਜਾਬ ਦੇ ਸਾਬਕਾ ਡਿਪਟੀ ਸੀਐਮ, ਸਾਬਕਾ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੇ ਮੁੰਡੇ ਨੂੰ ਵੀ ਗੈਂਗਸਟਰਾਂ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਤੇ ਮੌਜੂਦਾ MP Sukhjinder Singh Randhawa ਨੇ ਸੋਸ਼ਲ ਮੀਡੀਆ ਤੇ ਲਿਖ ਕੇ ਆਪਣੀ ਬੇਬਸੀ ਜ਼ਾਹਿਰ ਕੀਤੀ ਹੈ ਕਿ ਹੁਣ ਮੇਰੇ ਪੁੱਤਰ Udayveer Singh Randhawa ਨੂੰ ਜੋ ਜੱਗੂ ਭਗਵਾਨਪੁਰੀਆ ਗੈਂਗਸਟਰ ਹੈ, ਜੋ ਇਸ ਸਮੇਂ ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚ ਬੰਦ ਹੈ, ਉਹ ਉਸ ਨੂੰ ਮਾਰਨਾ ਚਾਹੁੰਦਾ ਹੈ। ਤੁਸੀਂ ਬਿਲਕੁਲ ਠੀਕ ਸੁਣ ਰਹੇ ਹੋ ਕਿ ਪੰਜਾਬ ਦੇ ਸਾਬਕਾ ਜੇਲ੍ਹ ਮੰਤਰੀ ਦਾ ਮੁੰਡਾ ਵੀ ਸੁਰੱਖਿਅਤ ਨਹੀਂ ਹੈ। ਸਾਬਕਾ ਜੇਲ੍ਹ ਮੰਤਰੀ ਦੇ ਮੁੰਡੇ ਨੂੰ ਜੇਲ੍ਹ ਦੇ ਵਿੱਚੋਂ ਹੀ ਜਾਨੋਂ ਮਾਰਨ ਦੀ ਧਮਕੀ ਆ ਰਹੀ ਹੈ, ਤਾਂ ਤੁਸੀਂ ਆਪਣਾ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਸ ਕਰਕੇ ਇਸ ਭੁਲੇਖੇ 'ਚ ਨਾ ਰਹਿਣਾ ਕਿ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਧਮਕੀ ਦੇ ਰਿਹਾ ਤਾਂ ਤੁਹਾਡਾ ਕੁਝ ਵਿਗਾੜ ਦੇਗਾ ਤੇ ਤੁਸੀਂ ਉਸ ਦੇ ਖਿਲਾਫ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੁਝ ਕਰ ਲਓਗੇ ਜਾਂ ਪੰਜਾਬ ਪੁਲਿਸ ਤੁਹਾਨੂੰ ਸੁਰੱਖਿਅਤ ਕਰ ਦੇਗੀ, ਤਾਂ ਤੁਹਾਡਾ ਭੁਲੇਖਾ ਹੀ ਹੋਏਗਾ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਸੋਸ਼ਲ ਮੀਡੀਆ ਤੇ ਜੋ ਲਿਖਿਆ ਉਹ ਬੇਹੱਦ ਡਰਾਉਣ ਵਾਲਾ ਹੈ। ਉਹ ਕਹਿ ਰਹੇ ਨੇ ਕਿ ਸਾਡੇ ਬੱਚਿਆਂ ਨੂੰ ਨਿਸ਼ਾਨਾ ਬਣਾ ਰਹੇ ਨੇ ਗੈਂਗਸਟਰ, ਇਹ ਸਾਬਕਾ ਜੇਲ੍ਹ ਮੰਤਰੀ ਕਹਿ ਰਿਹਾ। ਜੋ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ, ਪਹਿਲਾਂ ਉਹ ਤੁਹਾਨੂੰ ਦਿਖਾਉਂਦੇ ਹਾਂ ਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕੀ ਹੈ। ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦੇ ਸੀਨੀਅਰ ਲੀਡਰ ਨੇ, ਸਾਬਕਾ ਡਿਪਟੀ ਸੀਐਮ, ਸਾਬਕਾ ਜੇਲ੍ਹ ਮੰਤਰੀ, ਕੀ ਲਿਖਦੇ ਨੇ? "Jailed gangster Jaggu Bhagwanpuria has threatened to kill my son. One of my associates met my son and within 1 hour of leaving he was fired upon today." ਉਹਨਾਂ ਨੇ ਲਿਖਿਆ ਕਿ ਮੇਰੇ ਪੁੱਤਰ ਨੂੰ ਮੇਰੇ ਇੱਕ ਜਾਣਕਾਰ ਨੇ ਕੁਝ ਸਮਾਂ ਪਹਿਲਾਂ ਮੁਲਾਕਾਤ ਕੀਤੀ, ਜਿਵੇਂ ਹੀ ਉਹ ਗਿਆ ਉਸ ਦੇ ਉੱਪਰ ਫਾਇਰਿੰਗ ਹੋ ਗਈ। "I am in Delhi for parliament session." ਉਹ ਕਹਿ ਰਹੇ ਨੇ ਕਿ ਮੈਂ ਦਿੱਲੀ ਦੇ ਵਿੱਚ ਹਾਂ ਪਾਰਲੀਮੈਂਟ ਸੈਸ਼ਨ ਕਰਕੇ। "No gangster can shake me." ਇੱਕ ਸਾਬਕਾ ਜੇਲ੍ਹ ਮੰਤਰੀ ਤੇ ਮੌਜੂਦਾ ਐਮਪੀ ਕਹਿ ਰਿਹਾ ਕਿ ਕੋਈ ਵੀ ਗੈਂਗਸਟਰ ਮੈਨੂੰ ਹਿਲਾ ਨਹੀਂ ਸਕਦਾ, ਮੈਨੂੰ ਡਰਾ ਨਹੀਂ ਸਕਦਾ। ਆਮ ਬੰਦੇ ਦੀ ਔਕਾਤ ਹੀ ਕੋਈ ਨਹੀਂ ਹੈ ਪੰਜਾਬ ਦੇ ਵਿੱਚ। ਇਹਨਾਂ ਦੀ ਗੱਲ ਤੋਂ ਤਾਂ ਇਹੀ ਲੱਗ ਰਿਹਾ ਹੈ। ਉਹ ਅੱਗੇ ਟੈਗ ਕਰਦੇ ਨੇ, "Bhagwant Mann, Arvind Kejriwal have turned Punjab into a gangster's paradise where law and order has totally collapsed." Sukhjinder Singh Randhawa ਸਾਬਕਾ ਜੇਲ੍ਹ ਮੰਤਰੀ ਦੀ ਤੁਸੀਂ ਹਾਲਤ ਦੇਖੀ, ਉਹਨਾਂ ਦੇ ਪੁੱਤਰ ਨੂੰ ਮਾਰਨ ਦੀ ਧਮਕੀ ਮਿਲ ਰਹੀ ਹੈ। ਜਦੋਂ ਸਾਬਕਾ ਜੇਲ੍ਹ ਮੰਤਰੀ ਤੇ ਮੌਜੂਦਾ ਐਮਪੀ ਇਹ ਗੱਲ ਕਹੇ ਤਾਂ ਇਸ ਗੱਲ ਦੇ ਮਾਇਨੇ ਬਹੁਤ ਡੂੰਘੇ ਚਲੇ ਜਾਂਦੇ ਨੇ ਕਿ ਪੰਜਾਬ ਦੇ ਵਿੱਚ ਫਿਰੌਤੀਆਂ ਮੰਗਣਾ, ਗੈਂਗਸਟਰਾਂ ਦਾ ਜੋ ਆਤੰਕ ਹੈ ਉਹ, ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਿੰਨਾ ਵੀ ਕ੍ਰਾਈਮ ਹੋ ਰਿਹਾ ਹੈ ਉਹ ਕਿਸ ਹੱਦ ਤੱਕ ਪੰਜਾਬ ਦਾ ਸਿਸਟਮ ਕੋਲੈਪਸ ਕਰ ਚੁੱਕਾ ਹੈ, ਇਹ ਸੁਖਜਿੰਦਰ ਸਿੰਘ ਰੰਧਾਵਾ ਦੀ ਜ਼ੁਬਾਨੀ ਅਸੀਂ ਜ਼ਰੂਰ ਮਹਿਸੂਸ ਕਰ ਸਕਦੇ ਹਾਂ। ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਬਟਾਲਾ ਦੇ ਵਿੱਚ ਕੁਝ ਦਿਨ ਪਹਿਲਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੋਂ ਇੱਕ ਗੱਲ ਨਿਕਲ ਕੇ ਆ ਰਹੀ ਸੀ ਕਿ ਇਸ ਕਤਲਕਾਂਡ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦਾ ਜੋ ਪੁੱਤਰ ਹੈ ਉਸ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਇਸੇ ਦੇ ਤਹਿਤ ਉਹਨਾਂ ਦੇ ਇੱਕ ਸਾਥੀ ਨੂੰ, Udayveer Singh Randhawa ਦੇ ਇੱਕ ਸਾਥੀ ਦੇ ਉੱਪਰ ਗੋਲੀਆਂ ਵੀ ਚਲਾਈਆਂ ਗਈਆਂ, ਜਿਸ ਦਾ ਜ਼ਿਕਰ ਰੰਧਾਵਾ ਸਾਹਿਬ ਨੇ ਆਪਣੇ ਪੋਸਟ ਦੇ ਵਿੱਚ ਕੀਤਾ ਹੈ। ਇਸ ਤੋਂ ਬਾਅਦ ਇੱਕ ਗੱਲ ਹੋਰ ਨਿਕਲ ਕੇ ਆਂਦੀ ਹੈ ਜੋ ਵਿਰੋਧੀ ਕਹਿ ਰਹੇ ਨੇ। ਵਿਰੋਧੀ ਕਹਿ ਰਹੇ ਨੇ ਕਿ ਸੁਖਜਿੰਦਰ ਸਿੰਘ ਰੰਧਾਵਾ ਕਿਉਂ ਹੁਣ ਆਪਣੀ ਜੋ ਵਿਅਥਾ ਹੈ ਉਹ ਸੋਸ਼ਲ ਮੀਡੀਆ ਤੇ ਪ੍ਰਗਟ ਕਰ ਰਹੇ ਨੇ। ਉਸ ਵੇਲੇ ਉਹਨਾਂ ਨੂੰ ਕਿਉਂ ਸਮਝ ਨਹੀਂ ਆਈ ਜਦੋਂ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਪਿੰਡ ਦਾ ਸਰਪੰਚ ਥਾਪਿਆ ਗਿਆ ਸੀ, ਤਾਂ ਉਸ ਦੇ ਵਿੱਚ ਕਾਂਗਰਸ ਪਾਰਟੀ ਤੇ ਸੁਖਜਿੰਦਰ ਸਿੰਘ ਰੰਧਾਵਾ ਮੋਹਰੀ ਹੋ ਕੇ ਨਿਕਲੇ ਸੀ, ਮੋਹਰੀ ਹੋ ਕੇ ਸਾਹਮਣੇ ਆਏ ਸੀ ਤੇ ਉਹਨਾਂ ਨੇ ਇਸ ਪੂਰੇ ਕੰਮ ਨੂੰ ਅੰਜਾਮ ਦਿੱਤਾ ਸੀ ਉਸ ਵੇਲੇ। ਹਾਲਾਂਕਿ ਬਹੁਤ ਸਾਰੇ ਵਿਰੋਧੀ ਇਸ ਗੱਲ ਤੇ ਵੀ ਡਟੇ ਨੇ, ਜਿਸ ਦੇ ਵਿੱਚ ਅਕਾਲੀ ਦਲ ਦੇ ਕੁਝ ਲੀਡਰ ਵੀ ਨੇ, ਉਹ ਕਹਿ ਰਹੇ ਨੇ ਕਿ ਕਿਸੇ ਨੂੰ ਵੀ ਗੈਂਗਸਟਰਾਂ ਵੱਲੋਂ ਧਮਕਾਇਆ ਜਾਣਾ ਠੀਕ ਨਹੀਂ ਹੈ, ਇਹ ਪੰਜਾਬ ਦੀ ਅਮਨ ਸ਼ਾਂਤੀ ਲਈ ਠੀਕ ਨਹੀਂ ਹੈ। ਪਰ ਸੁਖਜਿੰਦਰ ਸਿੰਘ ਰੰਧਾਵਾ ਉਸ ਗੱਲ ਨੂੰ ਵੀ ਯਾਦ ਰੱਖਣ ਜਦੋਂ ਭਗਵਾਨਪੁਰੀਆ ਦੀ ਮਾਤਾ ਨੂੰ ਸਰਪੰਚ ਥਾਪਿਆ ਗਿਆ ਸੀ ਤੇ ਉਹਨਾਂ ਦੀ ਪਾਰਟੀ ਤੋਂ ਉਹ ਖੁਦ ਉਹਨਾਂ ਦੇ ਹੱਕ ਦੇ ਵਿੱਚ ਖੜੇ ਸੀ। ਤੇ ਸਵਾਲ ਬੜੇ ਨੇ, ਸਾਬਕਾ ਜੇਲ੍ਹ ਮੰਤਰੀ ਜੇਕਰ ਉਸ ਦਾ ਪਰਿਵਾਰ ਸੁਰੱਖਿਅਤ ਨਹੀਂ ਹੈ ਤੇ ਪੰਜਾਬੀਓ ਤੁਸੀਂ ਇਸ ਗੱਲ ਦੀ ਭੁਲੇਖੇ 'ਚ ਨਾ ਰਹਿਣਾ ਕਿ ਤੁਸੀਂ ਸੁਰੱਖਿਅਤ ਹੋ। ਪੰਜਾਬ police the law and order ਤੁਹਾਨੂੰ ਬਚਾ ਲਏਗਾ, ਪੰਜਾਬ ਪੁਲਿਸ ਤੁਹਾਡੀ ਪ੍ਰੋਟੈਕਸ਼ਨ ਕਰਕੇ ਦੇਗੀ। ਇਸ ਭੁਲੇਖੇ 'ਚੋਂ ਬਾਹਰ ਨਿਕਲਣਾ। ਖੈਰ, ਇਹ ਗੱਲ ਤੁਹਾਡੇ ਉੱਪਰ ਅਸੀਂ ਤੁਹਾਨੂੰ ਛੱਡਦੇ ਹਾਂ ਕਿ ਤੁਸੀਂ ਆਪਣੀ ਸੁਰੱਖਿਆ ਕਿਵੇਂ ਕਰਨੀ। ਜੋ ਸਵਾਰੀ ਆਪਣੇ ਸਮਾਨ ਦੀ ਜ਼ਿੰਮੇਵਾਰ ਆਪ ਹੁੰਦੀ ਹੈ, ਇਸ ਦੇ ਤਰ੍ਹਾਂ ਹੀ ਪੰਜਾਬੀਓ ਤੁਸੀਂ ਆਪਣੀ ਜਾਨ ਦੇ ਆਪ ਜ਼ਿੰਮੇਵਾਰ ਹੋਵੋਗੇ। ਸੁਖਜਿੰਦਰ ਸਿੰਘ ਰੰਧਾਵਾ ਕੋਲ PTC news ਦੀ ਟੀਮ ਪਹੁੰਚੀ, ਕਿਉਂਕਿ ਉਹ ਦਿੱਲੀ ਦੇ ਵਿੱਚ ਨੇ, ਇਸ ਕਰਕੇ ਉਹਨਾਂ ਦੇ ਨਾਲ ਐਕਸਕਲੂਸਿਵ ਗੱਲਬਾਤ ਹੋਈ ਕਿ ਆਖਿਰਕਾਰ ਤੁਹਾਡੇ ਨਾਲ ਹੋ ਕੀ ਰਿਹਾ, ਤੁਹਾਡੇ ਮੁੰਡੇ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ। ਉਸ ਬਾਰੇ ਉਹਨਾਂ ਨੇ ਖੁੱਲ੍ਹ ਕੇ ਗੱਲਬਾਤ ਕੀਤੀ ਸਾਡੇ ਪੱਤਰਕਾਰ ਨਾਲ।
ਮੌਜੂਦਾ ਸਾਂਸਦ, ਉਹਦਾ ਹੀ ਪਰਿਵਾਰ ਸੁਰੱਖਿਅਤ ਨਹੀਂ ਪੰਜਾਬ 'ਚ।
ਇੱਕ ਪੰਜਾਬ 'ਚ ਮੇਰਾ ਹੀ ਇਕੱਲਾ ਨਹੀਂ, ਪੰਜਾਬ ਪੂਰਾ ਹੀ ਸੁਰੱਖਿਅਤ ਨਹੀਂਗਾ। ਕਿ ਉਹਨਾਂ ਦੇ ਘਰਾਂ ਦੇ ਅੱਗੇ ਤੁਸੀਂ ਸਿਕਿਉਰਿਟੀ ਤੇ ਪਹਿਲਾਂ ਹੀ ਮੇਰੇ ਘਰ ਹੈਗੀ ਆ, ਤੁਸੀਂ ਰਸਤੇ ਬੰਦ ਕਰਕੇ ਦਿਖਾਉਣਾ ਚਾਹੁੰਦੇ ਹੋ ਕਿ ਇਹ ਪਰਿਵਾਰ ਡਰ ਗਏ ਨੇ। ਮੁੰਡਾ ਮਿਲ ਕੇ ਗਿਆ ਲੜਕਾ, 1.5 ਘੰਟੇ ਬਾਅਦ ਉਹਦੇ ਡੇਰਾ ਬਾਬਾ ਫਤਿਹਗੜ੍ਹ ਚੂੜੀਆਂ ਜਾ ਕੇ ਉਹਦੀ ਜਿਹੜੀ ਸ਼ਾਪ ਸੀ ਸਰਦਾਰ ਪਗੜੀ ਉਸ ਉਹਦੇ ਤੇ ਫਾਇਰਿੰਗ ਕਰਤੀ। ਇਹਦਾ ਮਤਲਬ ਉਹਨਾਂ ਨੇ ਦੱਸਿਆ ਕਿ ਆਹ ਅਸੀਂ ਕੀਤਾ ਜੀ। ਮੇਰੇ ਬੇਟੇ ਦੇ ਨਾਲ ਇੱਕ ਗੱਡੀ 'ਚ ਬੈਠਾ ਸੀ, ਉਹ ਕਹਿੰਦਾ ਜੀ ਆਹ ਭਾਜੀ ਕਾਲ ਆ ਰਹੀ ਹੈ ਜੱਗੂ ਭਗਵਾਨਪੁਰੀਏ ਦੀ ਆ, ਇਹ ਨੰਬਰ।
ਮਤਲਬ ਤੁਹਾਡਾ ਬੇਟਾ ਨਾਲ ਬੈਠਾ ਸੀ, ਉਸ ਟਾਈਮ ਕਾਲ ਕਰ ਰਿਹਾ ਜੱਗੂ ਜੇਲ੍ਹ ਚੋਂ?
ਜੇਲ੍ਹ ਚੋਂ। ਪੰਜਾਬ ਦੇ ਵਿੱਚ ਐਕਸਟੋਰਸ਼ਨ ਦੀਆਂ ਧੂੰਆਂ ਕੱਢ ਕੇ ਰੱਖ ਦਿੱਤਾ ਇਹਨਾਂ ਨੇ, ਇਹ ਇੰਨਾ ਜ਼ਿਆਦਾ ਚੱਲ ਰਿਹਾ ਔਰ ਪੰਜਾਬ ਪੁਲਿਸ ਦੀ ਇਹਦੇ 'ਚ ਮਿਲੀ ਭੁਗਤ ਆ।
ਗੁਰਦਾਸਪੁਰ ਤੋਂ ਲੋਕ ਸਭਾ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਬੇਟੇ ਨੂੰ ਧਮਕੀਆਂ ਮਿਲ ਰਹੀਆਂ ਨੇ। ਉਹਨਾਂ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਰੰਧਾਵਾ ਸਾਹਿਬ, ਆਖਰ ਇਹ ਮਾਮਲਾ ਹੋਇਆ ਕੀ? ਸੂਬੇ ਦਾ ਸਾਬਕਾ ਗ੍ਰਹਿ ਮੰਤਰੀ, ਸਾਬਕਾ ਡਿਪਟੀ ਸੀਐਮ, ਮੌਜੂਦਾ ਸਾਂਸਦ, ਉਹਦਾ ਹੀ ਪਰਿਵਾਰ ਸੁਰੱਖਿਅਤ ਨਹੀਂ ਪੰਜਾਬ 'ਚ।
ਦੇਖੋ, ਪੰਜਾਬ 'ਚ ਮੇਰਾ ਹੀ ਇਕੱਲਾ ਨਹੀਂ, ਪੰਜਾਬ ਪੂਰਾ ਹੀ ਸੁਰੱਖਿਅਤ ਨਹੀਂਗਾ। ਤੁਸੀਂ ਦੇਖੋ ਕਿ ਗੈਂਗਸਟਰ ਪਿਛਲੇ ਮਹੀਨੇ ਆਪਾਂ ਲੈ ਲਈਏ, ਪਿਛਲਾ ਮਹੀਨਾ ਜਿਹੜਾ ਗਿਆ, ਅੱਜ ਪਹਿਲੀ ਤਰੀਕ ਹੀ ਹੋਈ ਆ, ਪਿਛਲੇ ਮਹੀਨੇ 'ਚ 50 ਤਕਰੀਬਨ ਗੈਂਗਸਟਰਾਂ ਨੇ ਜਿਹੜੇ ਨੇ ਮਰਡਰ ਕੀਤੇ ਨੇ ਔਰ ਕਈ ਜਿਹੜੇ ਬਾਕੀ ਹੋਣਗੇ ਕੋਈ ਪਿੰਡਾਂ ਦੇ ਵਿੱਚ ਮਰਡਰ, ਉਹ ਵੈਸੇ ਨਹੀਂ, ਪ੍ਰੈਸ ਵਾਲੇ ਵੀ ਉਹਨੂੰ ਇੰਨੀ ਇੰਪੋਰਟੈਂਸ ਨਹੀਂ ਦਿੰਦੇ। ਜਿਸ ਸਟੇਟ ਦੇ ਵਿੱਚ ਗੈਂਗਿਜ਼ਮ ਇੰਨਾ ਚੱਲ ਰਿਹਾ, ਉੱਥੋਂ ਦੇ ਚੀਫ ਮਿਨਿਸਟਰ ਦੀ ਕਦੀ ਸਟੇਟਮੈਂਟ ਨਹੀਂ ਆਉਂਦੀ।
ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ, ਕੱਲ੍ਹ ਦੱਸਣਾ ਚਾਹੁੰਦਾ ਕਿ ਮੇਰੇ ਬੇਟੇ ਕੋਲ ਕੱਲ੍ਹ ਇੱਕ ਮੁੰਡਾ ਮਿਲ ਕੇ ਗਿਆ, ਲੜਕਾ। 1.5 ਘੰਟੇ ਬਾਅਦ ਉਹਦੇ ਡੇਰਾ ਬਾਬਾ ਫਤਿਹਗੜ੍ਹ ਚੂੜੀਆਂ ਜਾ ਕੇ ਉਹਦੀ ਜਿਹੜੀ ਸ਼ਾਪ ਸੀਗਾ ਸਰਦਾਰ ਪਗੜੀ ਹਾਊਸ, ਉਹਦੇ ਤੇ ਫਾਇਰਿੰਗ ਕਰਤੀ। ਇਹਦਾ ਮਤਲਬ ਉਹਨਾਂ ਨੇ ਦੱਸਿਆ ਕਿ ਆਹ ਅਸੀਂ ਕੀਤਾ ਜੀ। ਨਾਲ ਹੀ ਮੇਰੇ ਬੇਟੇ ਦੇ ਨਾਲ ਇੱਕ ਗੱਡੀ 'ਚ ਬੈਠਾ ਸੀ, ਉਹ ਕਹਿੰਦਾ ਜੀ ਆਹ ਭਾਜੀ ਕਾਲ ਆ ਰਹੀ ਹੈ, ਜੱਗੂ ਭਗਵਾਨਪੁਰੀਏ ਦੀ ਆ ਇਹ ਨੰਬਰ।
ਮਤਲਬ ਤੁਹਾਡਾ ਬੇਟਾ ਨਾਲ ਬੈਠਾ ਸੀ, ਉਸ ਟਾਈਮ ਕਾਲ ਕਰ ਰਿਹਾ ਜੱਗੂ ਜੇਲ੍ਹ ਚੋਂ?
ਜੇਲ੍ਹ ਚੋਂ ਨਹੀਂ, ਜੇਲ੍ਹ 'ਚ ਜਾਂ ਜਿੱਥੋਂ ਵੀ ਕਿਤੇ ਕਰ ਰਿਹਾ। ਤੇ ਉਹ ਕਹਿੰਦਾ ਜੀ ਆ, ਕਹਿੰਦਾ ਚੱਕ, ਕਹਿੰਦਾ ਜੀ ਮੈਂ ਨਹੀਂ ਚੱਕਣੀ, 5-6 ਮਹੀਨੇ ਤੋਂ ਇਹ ਬੰਦਾ ਗੰਦੀਆਂ ਗਾਲਾਂ ਬੜੀਆਂ ਕੱਢਦਾ ਤੇ ਮੈਂ ਨਹੀਂ ਇਹਨੂੰ ਚੱਕਣਾ। ਤੇ ਉਹਨੇ ਚੱਕੀ ਨਹੀਂ। ਔਰ ਜਿਸ ਬੰਦੇ ਨੂੰ ਨਾਰਕੋਟਿਕਸ ਬਿਊਰੋ, ਐਂਟੀ ਜਿਹੜਾ ਡਰੱਗ ਬਿਊਰੋ, ਉਹਨੇ ਇਸ ਕਰਕੇ ਪੰਜਾਬ ਚੋਂ ਕੱਢਿਆ ਕਿ ਪੰਜਾਬ ਦੇ ਵਿੱਚ ਬੜਾ ਵੱਡਾ ਨਸ਼ੇ ਦਾ ਤਸਕਰ ਆ। ਉੱਥੇ ਜਾ ਕੇ ਉਹਨੂੰ ਮੋਬਾਈਲ ਦੇ ਦਿੱਤਾ ਕਿ ਲੈ ਫੜ, ਤੂੰ ਉੱਥੋਂ ਜਾ ਕੇ ਉਹ ਤਸਕਰੀ ਚਲਾ, ਪੰਜਾਬ ਚੋਂ ਤੈਨੂੰ ਸੇਫ ਨਹੀਂ ਸੀ, ਉੱਥੇ ਤੂੰ ਜ਼ਿਆਦਾ ਸੇਫ ਹੋ ਗਿਆ। ਜਦੋਂ ਉੱਥੇ ਸਾਬਰਮਤੀ ਜੇਲ੍ਹ 'ਚ ਚਲੇ ਜਾਓ, ਉੱਥੇ ਗੈਂਗਸਟਰ ਬੈਠਾ, ਉਹ ਪੰਜਾਬ 'ਚ ਫਿਰੌਤੀਆਂ ਦੇ ਬੰਦੇ ਮਾਰ ਰਿਹਾ। ਯਾਰ, ਇੱਕ ਮੋਬਾਈਲ ਬਣਾਉਣ ਵਾਲੇ ਤੋਂ ਲੈ ਕੇ ਇੱਕ ਕੱਪੜਾ ਵਪਾਰੀ ਤੱਕ, ਜਿਹਦੇ ਕੋਲ 700 EMPLOYEE ਜਿਹਨੇ ਦਿੱਤੇ ਨੇ, ਉਹਨਾਂ ਬੰਦਿਆਂ ਨੂੰ ਮਾਰ ਦਿੱਤਾ। ਪੰਜਾਬ ਦੇ ਵਿੱਚ ਐਕਸਟੋਰਸ਼ਨ ਦੀਆਂ ਧੂੰਆਂ ਕੱਢ ਕੇ ਰੱਖ ਦਿੱਤਾ ਇਹਨਾਂ ਨੇ। ਇਹ ਇੰਨਾ ਜ਼ਿਆਦਾ ਚੱਲ ਰਿਹਾ ਔਰ ਪੰਜਾਬ ਪੁਲਿਸ ਦੀ ਇਹਦੇ 'ਚ ਮਿਲੀ ਭੁਗਤ ਆ। ਮੈਂ ਤੁਹਾਡੇ ਰਾਹੀਂ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਡੀਜੀਪੀ ਸਾਹਿਬ, ਤੁਹਾਨੂੰ ਮੈਂ ਡੇਰਾ ਬਾਬਾ ਨਾਨਕ ਦੇ ਐਸਐਚਓ ਦਾ ਕਈ ਵਾਰੀ ਕਹਿ ਬੈਠਾ, ਡੀਆਈਜੀ ਸਤਿੰਦਰ ਸੀਗੇ, ਸਤਿੰਦਰ ਸਿੰਘ ਸੀਗੇ, ਉਹਨਾਂ ਨੂੰ ਮੈਂ ਕਈ ਵਾਰੀ ਕੀਤਾ। ਮੈਂ ਸਟੇਜ ਤੋਂ ਬੋਲਦਾ ਕਿ ਯਾਰ ਜਿਸ ਦਿਨ ਸੰਵਿਧਾਨ ਸਾਡੀ ਰੈਲੀ ਹੋਈ ਤੇ ਮੈਂ ਉੱਥੇ ਕਿਹਾ ਕਿ ਇੱਥੋਂ ਦਾ ਡੀਐਸਪੀ ਗੈਂਗਸਟਰਾਂ ਦੇ ਨਾਲ ਰਲਿਆ, ਇੱਥੋਂ ਦਾ ਐਸਐਚਓ ਲੋਕਾਂ ਕੋਲ ਐਕਸਟੋਰਸ਼ਨ ਇਕੱਠੀ ਕਰਦਾ। ਪੰਜਾਬ ਪੁਲਿਸ ਨੇ ਮੈਨੂੰ ਇੱਕ ਵਾਰੀ, ਜ਼ਿੰਮੇਵਾਰ ਬੰਦਾ ਮੇਰੇ ਕੋਲ ਆਉਂਦਾ ਕਿ ਤੁਸੀਂ ਗਲਤ ਕਰ ਰਹੇ ਹੋ, ਤੁਸੀਂ ਗਲਤ ਬਿਆਨੀ ਕਰ ਰਹੇ ਹੋ, ਤੇ ਫਿਰ ਤੇ ਮੈਂ ਹੁੰਦਾ ਮੁਲਜ਼ਮ ਕਿ ਮੈਂ ਗਲਤ ਬੋਲਿਆ। ਮੈਂ ਅੱਜ ਵੀ ਕਹਿੰਦਾ ਕਿ ਪੰਜਾਬ ਪੁਲਿਸ ਦੇ ਵਿੱਚ ਜਿਹੜੀਆਂ ਬਲੈਕ ਸ਼ੀਪਸ ਬੈਠੀਆਂ, ਉਹ ਪੰਜਾਬ ਦੇ ਵਿੱਚ ਇਹ ਕੰਮ ਕਰਵਾ ਰਹੀਆਂ ਨੇ। ਉੱਥੋਂ ਦੇ ਸਾਡੇ ਐਮਐਲਏ ਨੇ ਮੇਰੇ ਤੇ ਐਲੀਗੇਸ਼ਨ ਲਾਈ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਮਰਡਰ ਨਹੀਂ ਹੋਇਆ, ਇਹ ਪੋਲੀਟੀਕਲ ਮਰਡਰ ਹੈ ਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਇਹਦੇ ਬੇਟੇ ਦਾ। ਕੀ ਪੰਜਾਬ ਪੁਲਿਸ ਦਾ ਇਹ ਬਣਦਾ ਨਹੀਂ ਸੀ ਰਾਈਟ ਕਿ ਮੈਨੂੰ ਬੁਲਾਉਂਦੇ ਕਿ ਆਹ ਐਮਐਲਏ ਨੇ ਐਲੀਗੇਸ਼ਨ ਲਾਏ ਨੇ, ਆਹ ਐਮਐਲਏ ਨੇ ਗੱਲਾਂ ਕਹੀਆਂ ਨੇ, ਤੇ ਜਾਂ ਫਿਰ ਐਮਐਲਏ ਨੂੰ ਪੁੱਛਦੇ ਕਿ ਦੇ ਪ੍ਰੂਫ। ਇਹਦਾ ਮਤਲਬ ਜਿਹੜੀ ਪੰਜਾਬ ਦੀ aam aadmi party ਹੈ, ਗੈਂਗਸਟਰਾਂ ਦੇ ਨਾਲ ਰਲੀ ਹੋਈ ਹੈ।
ਰੰਧਾਵਾ ਸਾਹਿਬ, ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ, ਕੀ ਕੋਈ ਖਦਸ਼ਾ ਨਜ਼ਰ ਆਉਂਦਾ ਹੈ, ਡਰ ਨਜ਼ਰ ਆਉਂਦਾ ਹੈ? ਕਿਉਂਕਿ ਬੇਟਾ ਹੈ, ਦੇਖੋ ਪਰਿਵਾਰ ਸਭ ਨੂੰ ਪਿਆਰਾ ਹੁੰਦਾ ਹੈ, ਜਦੋਂ ਆਪਣੇ ਘਰ 'ਚ ਇਹੋ ਜਿਹੀ ਚੀਜ਼ ਹੋਣ ਲੱਗ ਪਏ ਤੇ ਇਹ ਇੱਕ ਵੱਡਾ ਖਦਸ਼ਾ ਹੋ ਜਾਂਦਾ ਹੈ।
ਵੇਖੋ, ਦਿੱਲੀ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਦਿੱਲੀ ਪੁਲਿਸ, ਜਦੋਂ ਮੈਂ ਐਮਪੀ ਬਣਿਆ, ਮੈਨੂੰ ਬਹੁਤ ਥ੍ਰੈਟਸ ਆਈਆਂ ਜੀ, ਔਰ ਮੈਂ ਦਿੱਲੀ ਪੁਲਿਸ ਨੂੰ ਦਿੱਤੀ। ਦਿੱਲੀ ਪੁਲਿਸ ਨੇ ਪੰਜਾਬ ਗਵਰਨਮੈਂਟ ਨੂੰ ਲਿਖਿਆ, ਪੰਜਾਬ ਪੁਲਿਸ ਦਾ ਮੈਨੂੰ ਅੱਜ ਤੱਕ ਕਾਂਸਟੇਬਲ ਪੁੱਛਣ ਲਈ ਨਹੀਂ ਆਇਆ MP ਤੇ ਮੈਂ ਪੰਜਾਬ ਦਾ ਨਾ ਜੀ, ਤੇ ਦਿੱਲੀ ਵਾਲਿਆਂ ਨੂੰ ਕੰਸਰਨ ਹੋ ਗਿਆ। ਤੇ ਪਰ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ, ਤੁਹਾਡਾ ਇੱਕ ਕਾਂਸਟੇਬਲ ਨਹੀਂ ਆਇਆ। ਤੁਸੀਂ ਤੇ ਚਲੋ ਡੀਐਸਪੀ ਤੇ ਜਾਂ ਐਸਪੀ ਕੀ ਭੇਜਣਾ ਸੀ, ਕਾਂਸਟੇਬਲ ਭੇਜ ਦਿੰਦੇ ਕਿ ਆਹ ਦਿੱਲੀ ਪੁਲਿਸ ਨੇ ਭੇਜੀ ਆ ਤੁਹਾਨੂੰ। ਮੈਂ ਤੇ ਇੱਥੇ ਥ੍ਰੈਟਸ ਬੜੇ ਆਉਂਦੇ ਰਹਿੰਦੇ, ਰੋਜ਼ ਹੀ ਆਉਂਦੇ ਰਹਿੰਦੇ ਆ, ਤੇ ਦੂਜੇ ਪੰਜਵੇਂ ਸੱਤਵੇਂ ਦਿਨ ਆਉਂਦੇ। ਮੈਂ ਕਦੀ ਇਸ ਨਪੁੰਸਕ ਪੰਜਾਬ ਪੁਲਿਸ ਨੂੰ ਉਹ ਥ੍ਰੈਟ ਹੀ ਨਹੀਂ ਭੇਜੇ।
ਤੁਸੀਂ ਹੁਣ ਰਾਤੀ ਟਵੀਟ ਕੀਤਾ ਹੈ, ਲਗਭਗ 8 ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ। ਸਰਕਾਰ ਵੱਲੋਂ ਕਿਸੇ ਦਾ ਰਿਸਪਾਂਸ, ਡੀਜੀਪੀ ਦਾ ਰਿਸਪਾਂਸ?
ਡੀਜੀਪੀ ਦੀ ਮੈਨੂੰ ਕਾਲ ਆਈ, ਅਸੀਂ ਕਰ ਰਹੇ ਹਾਂ। ਐਸਐਸਪੀ ਦੀ ਕਾਲ ਆਈ, ਅਸੀਂ ਕਰ ਰਹੇ ਹਾਂ। ਉਹਦੇ ਬਾਅਦ ਕੋਈ ਰਿਸਪਾਂਸ ਨਹੀਂ। ਅੱਜ ਸਵੇਰੇ ਹੁਣ ਕੀ ਵੱਜ ਗਏ, 10 ਵੱਜ ਗਏ, ਕਿਸੇ ਦੀ ਕੋਈ ਕਾਲ ਨਹੀਂ ਆਈ। ਯਾਰ, ਤੁਸੀਂ ਜਾ ਕੇ ਪੈਨਿਕ ਕਰ ਦਿਓ ਬੱਚਿਆਂ ਨੂੰ ਕਿ ਉਹਨਾਂ ਦੇ ਘਰਾਂ ਦੇ ਅੱਗੇ ਤੁਸੀਂ ਸਿਕਿਉਰਿਟੀ ਤੇ ਪਹਿਲਾਂ ਹੀ ਮੇਰੇ ਘਰ ਹੈਗੀ ਆ, ਤੁਸੀਂ ਰਸਤੇ ਬੰਦ ਕਰਕੇ ਦਿਖਾਉਣਾ ਚਾਹੁੰਦੇ ਹੋ ਕਿ ਇਹ ਪਰਿਵਾਰ ਡਰ ਗਏ ਨੇ। ਇਹ ਕੀ, ਮੈਨੂੰ ਤੇ ਡੀਜੀਪੀ ਦੀ ਸਿਆਣਪ ਦਾ ਨਹੀਂ ਪਤਾ ਲੱਗਾ।
ਰੰਧਾਵਾ ਸਾਹਿਬ, ਤੁਸੀਂ ਜਿਸ ਦੌਰਾਨ ਹੋਮ ਮਿਨਿਸਟਰ ਸੀ, ਮੂਸੇ ਵਾਲੇ ਨੂੰ ਤੁਸੀਂ ਆਪਣੇ ਘਰੋਂ ਗੱਡੀ ਦਿੱਤੀ, ਤੁਸੀਂ ਆਪਣੇ ਕਾਂਸਟੇਬਲ ਘੱਲੇ ਕਿ ਥ੍ਰੈਟ ਹੈ, ਉਹ ਵੀ ਇੱਕ ਯੁਵਾ ਲੀਡਰ ਸੀ, ਯੁਵਾ ਸਿੰਗਰ ਸੀ। ਤੁਹਾਨੂੰ ਲੱਗਦਾ ਕਿ ਹਾਲਾਤ ਪੰਜਾਬ ਦੇ ਫਿਰ ਇੱਕ ਵਾਰੀ ਉਹੋ ਜਿਹੇ ਬਣਦੇ ਜਾ ਰਹੇ ਨੇ?
ਉਹਦੇ ਨਾਲੋਂ ਉਦੋਂ ਤੇ ਫੇਰ ਕਦੇ ਥੋੜ੍ਹੇ ਜਿਹੇ ਕੰਟਰੋਲ 'ਚ ਸੀ ਹਰਪ੍ਰੀਤ, ਹੁਣ ਤੇ ਬਿਲਕੁਲ ਹੀ ਖਤਮ ਹੋ ਗਿਆ ਆ। ਤੁਸੀਂ ਇਹਨੂੰ ਡੀਜੀਪੀ ਨੂੰ ਕਹੋ ਕਿ ਚੜ੍ਹੇ ਹਾਂ ਸਕੂਟਰ ਦੇ ਉੱਪਰ ਤੇ ਫਿਰ ਇਹ ਜਿਹੜਾ ਪੰਜਾਬ 'ਚ, ਇਹਨੂੰ ਮੈਂ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ, ਮੇਰੀ ਵਾਈਫ ਦੀ ਇਲੈਕਸ਼ਨ 'ਚ ਕੋਟਲੀ ਸੂਰਤ ਮੱਲੀ 'ਚ ਬਿਜਲੀ ਬੋਰਡ ਦੀ ਬੈਕ ਸਾਈਡ ਤੇ ਤੇਰੇ ਤਿੰਨ ਮਿਨਿਸਟਰ ਬੈਠੇ ਨੇ ਗੈਂਗਸਟਰਾਂ ਦੇ ਨਾਲ, ਤੇ ਮੇਰੇ ਸਰਪੰਚਾਂ ਨੂੰ ਬੁਲਾ ਬੁਲਾ ਕੇ ਉੱਥੇ ਧਮਕੀਆਂ ਦੇ ਰਹੇ ਨੇ ਕਿ ਤੁਸੀਂ ਜੇ ਕੀਤਾ ਤੇ ਆਹ ਵੇਖੋ, ਆਹ ਬੈਠੇ ਜੇ ਸਾਹਮਣੇ, ਮੇਰੇ ਕੋਲ ਪ੍ਰੂਫ ਨੇ। ਇਹਨਾਂ ਨੂੰ ਮੈਂ ਅੱਜ ਨਹੀਂ ਦਊਂਗਾ, ਇਹਨਾਂ ਨੂੰ ਮੈਂ ਇਲੈਕਸ਼ਨ ਤੋਂ ਪਹਿਲਾਂ ਕਰਾਂਗਾ, ਤੇ ਜਦੋਂ ਸਰਕਾਰ ਕਾਂਗਰਸ ਦੀ ਬਣੀ, ਉਹ ਬੰਦੇ ਵੀ ਕਹਿਣਗੇ ਕਿ ਹਾਂ, ਮੇਰੇ ਘਰ ਜਿਹੜਾ ਸੀ ਇਹਨਾਂ ਨੇ ਲਿਆ ਕੇ ਤੇ ਅਸੀਂ ਇਹ ਤੁਹਾਡੇ ਬੰਦਿਆਂ ਨੂੰ ਧਮਕੀਆਂ ਦਿੱਤੀਆਂ।
ਪਿਤਾ ਦੇ ਤੌਰ ਤੇ ਕਿਵੇਂ ਦੇਖਦੇ ਹੋ ਹੁਣ ਇਸ ਨੂੰ? ਬੇਟੇ ਨਾਲ ਗੱਲ ਹੋਈ, ਉਹਨੂੰ ਕਿਹਾ ਕੁਛ?
ਮੇਰੀ ਗੱਲ ਸੁਣੋ, ਮੈਂ ਉਸ ਗੁਰੂ ਦਾ ਬੱਚਾ ਜਿਹਨੇ ਆਪਣੇ ਬੇਟਿਆਂ ਦੀ ਨਹੀਂ ਪਰਵਾਹ ਕੀਤੀ, ਉਹਨੇ ਪੰਜਾਬ ਦੇ ਸਰਬੱਤ ਦੇ ਭਲੇ ਦੀ ਗੱਲ ਕੀਤੀ, ਉਹਨੇ ਬਾਕੀ ਬੇਟੇ ਵੇਖੇ। ਪੋਲੀਟੀਕਲ ਬੰਦਿਆਂ ਨੂੰ ਆਪਣੇ ਬੇਟਿਆਂ ਦੇ ਨਾਲ ਨਾਲ, ਆਪਣੇ ਬੱਚਿਆਂ ਦੇ ਨਾਲ ਨਾਲ ਸਾਡਾ ਜਿਹੜਾ ਪੂਰਾ ਪਰਿਵਾਰ ਆ ਉਹ ਪੰਜਾਬ ਆ। ਜੇ ਸਾਡੇ ਉਹਦਾ ਕੀ ਜਿਹੜਾ ਅਬੋਹਰ ਵਾਲਾ, ਉਹ ਕਿਸੇ ਦਾ ਭਰਾ ਨਹੀਂ ਸੀ, ਉਹ ਕਿਸੇ ਦਾ ਪੁੱਤ ਨਹੀਂ, ਉਹ ਕਿਸੇ ਦਾ ਬਾਪ ਨਹੀਂ? ਤੇ ਜੇ ਉਹਦੇ ਭਰਾ ਨੇ ਜੋ ਉਸ ਦਿਨ ਵੈਣ ਪਾਏ ਨੇ, ਤੇ ਜੇ ਭਗਵੰਤ ਮਾਨ ਤੇ ਇਸ ਡੀਜੀਪੀ ਨੂੰ ਸ਼ਰਮ ਨਹੀਂ ਆਈ, ਤੇ ਇਹਦੇ ਤੋਂ ਵੱਧ ਹਰਪ੍ਰੀਤ ਜੀ ਕੀ ਕਹਾਂਗੇ?
ਇਹ ਬੜਾ ਵੱਡਾ ਸਵਾਲ ਖੜ੍ਹਾ ਕਰ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ ਕਿ ਜੇਕਰ ਪੰਜਾਬ ਦੀ ਕਾਨੂੰਨ ਵਿਵਸਥਾ ਹੀ ਠੀਕ ਨਹੀਂ ਤਾਂ ਆਖਰ ਉਸ ਲਈ ਜ਼ਿੰਮੇਦਾਰ ਕੌਣ? ਮੁੱਖ ਮੰਤਰੀ ਇਸ ਤੇ ਕੜਾ ਕਦਮ ਕਿਉਂ ਨਹੀਂ ਚੁੱਕਦੇ? ਕੈਮਰਾਮੈਨ ਸ਼ਸ਼ੀ ਨਾਲ ਹਰਪ੍ਰੀਤ ਸਿੰਘ, PTC news, Delhi.